ਕਿਤਨਾ ਸੁੰਦਰ ਸਥਾਨ ਬਣਿਆ ਹੈ ਆਪਣਾ, ਸਾਰਿਆਂ ਨੂੰ ਹੀ ਹੁਣ ਇੱਥੇ ਔਰ ਕਿੰਨਾ ਜੀ ਲੱਗਦਾ ਹੈ, ਕਿੰਨਾ ਉਤਸ਼ਾਹ ਹੈ, ਚਾਅ ਹੈ ਕਿ ਆਪਾਂ ਇਸ ਸਥਾਨ ਦੇ ਉੱਤੇ ਪਹੁੰਚਣਾ ਹੈ ਔਰ ਹਰ ਜਸ ਕਥਾ ਕੀਰਤਨ ਦੇ ਲਾਹੇ ਲੈਣੇ ਨੇ। ਉਹ ਵੀ ਸਮਾਂ ਯਾਦ ਹੈ, ਸੰਤ ਮਹਾਰਾਜ ਜੀ, ਸੰਤ ਬਲਵੰਤ ਸਿੰਘ ਜੀ ਦੇ ਨਾਲ, ਮੇਰੇ ਖਿਆਲ 'ਚ 91 ਕੁ ਦਾ ਜ਼ਿਕਰ ਹੈ ਇਹ, 1991 ਦਾ। ਹੁਣ ਤੱਕ ਸਮਾਂ ਵੀ ਕਿੰਨਾ ਲੰਘ ਚੁੱਕਿਆ ਹੈ। ਉਦੋਂ ਛੋਟਾ ਜਿਹਾ ਹੀ ਇੱਥੇ ਇੱਕ ਇਮਾਰਤ ਸੀ, ਬਿਲਡਿੰਗ ਬੜੀ ਛੋਟੀ ਜਿਹੀ, ਇੱਕ ਮੰਦਿਰ ਦੇ ਰੂਪ ਦੇ ਵਿੱਚ, ਜਾਂ ਫਿਰ ਜਿਹੜਾ ਹੁਣ ਸਰੋਵਰ ਬਣਿਆ ਉਹ ਬਿਲਕੁਲ ਐ ਸਿੱਧਰਾ ਪੱਧਰਾ ਹੀ ਇੱਕ ਛੱਪੜੀ ਦੇ ਹੀ ਰੂਪ ਸੀ। ਔਰ ਉਹ ਸੰਤ ਮਹਾਰਾਜ ਦੇ ਨਾਲ ਅਸੀਂ ਵੀ ਇੱਥੇ ਆਏ, ਸੰਤ ਮਹਾਰਾਜ ਬਲਵੰਤ ਸਿੰਘ ਜੀ ਦੇ ਨਾਲ, ਉਹਨਾਂ ਦੇ ਮੁਬਾਰਕ ਚਰਨ ਪੈਣੇ। ਇੱਧਰੋਂ ਹਸਨਪੁਰ ਵੀ ਸੰਤ ਮਹਾਰਾਜ ਨੇ ਦੀਵਾਨ ਦਿੱਤੇ ਹੋਏ ਸੀ, ਇੱਥੋਂ 2-4 ਕਿਲੋਮੀਟਰ। ਆਪਾਂ ਹੁਣ ਇਲਾਕੇ ਨੂੰ ਤਾਂ ਸਾਰਿਆਂ ਨੂੰ ਪਤਾ ਹੈ। ਉਹ ਦੀਵਾਨ ਤੋਂ ਇੱਥੇ ਸੰਤ ਮਹਾਰਾਜ ਆਏ ਸੀਗੇ ਔਰ ਭਾਈ ਤੇਜਾ ਸਿੰਘ ਉਹਨਾਂ ਦਾ ਉੱਚੀ ਮੰਗਲੀ ਉਹ ਡਰਾਈਵਰ ਸੀਗਾ ਸੰਤ ਮਹਾਰਾਜ ਦੇ। ਤਾਂ ਉਦੋਂ ਮਹਾਰਾਜ ਜੀ ਦੇ ਬਚਨ ਹੋਏ ਸੀ ਇਸ ਸਥਾਨ ਵਾਸਤੇ। ਔਰ ਇਹ ਸੇਵਾ ਕਿਹਨਾਂ ਦੇ ਹੱਥ ਆਈ? ਧੰਨ ਧੰਨ ਬਾਬਾ ਮੱਘਰ ਸਿੰਘ ਜੀ ਦੇ ਮਹਾਰਾਜ ਜੀ ਦੇ ਹੱਥ ਆਈ, ਜਿਨ੍ਹਾਂ ਨੇ ਇੱਕ ਆਪਣੇ ਆਪ ਨੂੰ ਆਪਾ ਵੀ ਵਾਰ ਦਿੱਤਾ, ਆਪਣਾ ਆਪ ਕੁਰਬਾਨ ਕਰ ਦਿੱਤਾ ਔਰ ਆਪਦੇ ਘਰ ਤੋਂ ਵੀ ਲਿਆ ਲਿਆ ਕੇ ਵਸਤੂ ਜਿੱਥੇ ਸੰਗਤਾਂ ਦੀ ਲਵਾਈ, ਆਪਦੇ ਘਰ ਦੀ ਵਸਤੂ ਵੀ ਇੱਥੇ ਲਿਆ ਕੇ ਆ ਸਾਹਮਣੇ ਅੱਜ ਆਪਣੇ ਕਿ ਉਹਨਾਂ, ਜਿਵੇਂ ਮਹਾਰਾਜ ਜੀ ਨੇ ਧਾਰਨਾ ਪੜ੍ਹੀ ਹੈ ਕਿ ਮੈਂ ਉਹਨਾਂ ਤੋਂ ਘੋਲ ਕਮਾਵਾਂ, ਘੋਲ ਕੁਰਬਾਨ ਹੋ ਜਾਈਏ ਉਹਨਾਂ ਤੋਂ ਜਿਨ੍ਹਾਂ ਨੇ ਇਤਨਾ ਜਪ ਤਪ ਸੇਵਾ ਸਿਮਰਨ ਕੀਤਾ ਹੈ। ਸੋ ਸਾਧ ਸੰਗਤ ਅੱਜ ਆਪਣੇ ਸਾਰਿਆਂ ਦੇ ਸਾਹਮਣੇ ਹੈ ਔਰ ਉਹਨਾਂ ਵਾਸਤੇ ਜਿਨ੍ਹਾਂ ਨੇ ਆਪਣਾ ਆਪ ਹੀ ਵਾਰ ਦਿੱਤਾ ਹੋਏ ਬਾਬਾ ਜਗਤ ਸਿੰਘ ਜੀ ਉਤੋਂ, ਬਾਬਾ ਭਾਨ ਸਿੰਘ ਜੀ ਦੇ ਉਤੋਂ, ਤਾਂ ਅੱਜ ਸਾਡਾ ਸਾਰਿਆਂ ਦਾ ਵੀ ਜਿਵੇਂ ਸੰਤ ਮਹਾਰਾਜ ਜੀ ਨੇ ਬਚਨ ਕੀਤਾ ਹੈ ਕਿ ਭਾਈ ਵੱਧ ਚੜ੍ਹ ਕੇ ਆਪਾਂ ਤਾਂ 2 ਦਿਨ ਹੀ ਕੱਢਣੇ ਨੇ, ਉਹ ਆਪਦੀ ਜ਼ਿੰਦਗੀ ਵੀ ਇੱਥੇ ਲਾ ਗਏ ਨੇ, ਸਾਰਾ ਸਮਾਂ ਹੀ ਇੱਥੇ ਆਪਣਾ, ਉਹ ਆਪਣਾ ਆਪ ਹੀ ਜਿਹਨੂੰ ਕਹਿੰਦੇ ਨੇ ਵੀ ਸਰੀਰ ਤੱਕ ਵੀ ਇੱਥੇ ਲਾ ਗਏ ਨੇ। ਉਹਨਾਂ ਵਾਸਤੇ 2 ਦਿਨ ਕੱਢਣੇ ਸਾਡਾ ਕੋਈ ਬਹੁਤੀ ਵੱਡੀ ਗੱਲ ਨਹੀਂ। ਚਲੋ ਇਹ ਵੀ ਹੈ ਜਿਨ੍ਹਾਂ ਨੇ ਇੰਨਾ ਸਾਰਾ ਸਮਾਂ ਹੀ ਸਾਨੂੰ ਆਪਦਾ ਦੇ ਦਿੱਤਾ ਹੋਵੇ। ਸੋ ਮੇਰੀ ਸਨਿਮਰ ਬੇਨਤੀ ਹੈ ਕਿ ਕੱਲ੍ਹ ਨੂੰ ਜਿਵੇਂ ਮਹਾਰਾਜ ਜੀ ਨੇ ਬਚਨ ਕੀਤਾ ਕਿ ਸਮੇਂ ਦੇ ਨਾਲ ਅੱਜ ਤੋਂ ਪਹਿਲਾਂ ਅਸੀਂ ਪਹੁੰਚਾਂਗੇ, ਆਪਾਂ ਵੀ ਸਾਰਿਆਂ ਨੇ ਬਹੁਤ ਉਤਸ਼ਾਹ, ਸ਼ਰਧਾ, ਨਿਮਰਤਾ, ਪਿਆਰ ਦੇ ਨਾਲ ਇਸ ਪਵਿੱਤਰ ਸਥਾਨ ਦੇ ਉੱਤੇ ਪਹੁੰਚਣਾ ਹੈ। ਆਪ ਸਭ ਸੰਗਤ ਨੇ ਬਹੁਤ ਪਿਆਰ ਦਾ ਸਬੂਤ ਦਿੱਤਾ ਹੈ, ਸੋ ਆਪ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹੁਣ ਜੋ ਬੇਨਤੀ ਹੈ ਕਿ ਆ ਕੁਛ ਜੋ ਸਥਾਨ ਵੱਲੋਂ ਕਿ ਸਰਦਾਰ ਵਿਕਰ ਸਿੰਘ ਚੌਹਾਨ, ਬਲਾਕ ਇੰਚਾਰਜ ਦਿੜਬਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਮਾਨ ਸਾਹਿਬ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਇਹ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਵੱਲੋਂ ਮੈਡੀਕਲ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਦਿੱਲੀ ਤੋਂ ਜੋ ਹਸਪਤਾਲ ਦਿੱਲੀ, ਦੂਰਾਬੀਨ ਹਸਪਤਾਲ ਸੰਗਰੂਰ ਦੇ ਮਹਾਨ ਡਾਕਟਰ ਰੁਪਿੰਦਰ ਸਿੰਘ ਅਤੇ ਹਰਮੀਤ ਸਿੰਘ ਅਤੇ ਸਮੂਹ ਸਟਾਫ ਕਾਂਝਲੇ ਵਾਲੇ, ਇਹ ਵੀ ਬਈ ਲਾਹਾ ਲਿਓ। ਇੱਥੇ ਫ੍ਰੀ ਮੈਡੀਕਲ ਕੈਂਪ ਇਹਨਾਂ ਡਾਕਟਰ ਸਾਹਿਬਾਨਾਂ ਵੱਲੋਂ ਲਗਾਇਆ ਗਿਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਜੀ ਦਾ ਸੀਤ ਪ੍ਰਸ਼ਾਦ ਬੜੇ ਅਦਬ ਸਤਿਕਾਰ ਦੇ ਨਾਲ ਪ੍ਰਾਪਤ ਕਰੋ ਔਰ ਮਹਾਰਾਜ ਜੀ ਦੇ ਅਟੁੱਟ ਭੰਡਾਰੇ।